ਜੇਕਰ ਤੁਸੀਂ ਵੀ ਆਪਣੇ ਬੱਚੇ ਨੂੰ ਐਕਟਿਵਾ ਜਾਂ ਮੋਟਰਸਾਈਕਲ ਦੇ ਕੇ ਭੇਜ ਰਹੇ ਹੋ ਤਾਂ ਹੋ ਜਾਓ ਸਾਵਧਾਨ ਇਹੋ ਜਿਹਾ ਇੱਕ ਮਾਮਲਾ ਸਾਹਮਣੇ ਆਇਆ ਹੈ ਬਟਾਲਾ ਤੋਂ ਜਿੱਥੇ 7ਵੀਂ ਕਲਾਸ ਦਾ ਬੱਚਾ ਐਕਟਿਵਾ ਲੈ ਕੇ ਬਾਜ਼ਾਰ ਜਾਂਦਾ ਹੈ ਅਤੇ ਤਿੰਨ ਅਣਪਛਾਤੇ ਲੋਕ ਉਸ ਦੇ ਕੋਲੋਂ ਉਸ ਦੀ ਸਕੂਟਰੀ ਖੋ ਲੈਂਦੇ ਨੇ ਬੱਚੇ ਨੇ ਦੱਸਿਆ ਕਿ ਉਹ ਸਮਾਨ ਲੈਣ ਲਈ ਬਾਜ਼ਾਰ ਗਿਆ ਸੀ ਤਿੰਨ ਲੋਕ ਮੋਟਰਸਾਈਕਲ ਤੇ ਆਏ ਅਤੇ ਉਹਨਾਂ ਨੇ ਮੈਨੂੰ ਪਿਸਤੌਲ ਦਿਖਾ ਕੇ ਕਿਹਾ ਕਿ ਐਕਟਿਵਾ ਤੋਂ ਥੱਲੇ ਉਤਰ ਜਾ ਅਤੇ ਬੱਚੇ ਨੇ ਐਕਟਿਵਾ ਨੂੰ ਤੁਰੰਤ ਛੱਡ ਦਿੱਤਾ ਤੇ ਉਹ ਮੋਟਰਸਾਈਕਲ ਸਵਾਰ ਉਸ ਦੀ ਐਕਟਿਵਾ ਲੈ ਕੇ ਉੱਥੋਂ ਫਰਾਰ ਹੋ ਗਏ ਬੱਚੇ ਨੇ ਦੱਸਿਆ ਕਿ ਮੈਂ ਉਹਨਾਂ ਦੇ ਮੋਟਰਸਾਈਕਲ ਦਾ ਨੰਬਰ ਵੀ ਨੋਟ ਕੀਤਾ ਹੈ ਹੁਣ ਗੱਲ ਇਹ ਹੈ ਕਿ ਤੁਹਾਡੇ ਬੱਚੇ ਬਾਜ਼ਾਰ ਜਾਂਦੇ ਨੇ ਤੇ ਉਹ ਕਿੰਨੇ ਸੁਰੱਖਿਅਤ ਹਨ ਪੰਜਾਬ ਟੀਵੀ ਨਿਊਜ਼ ਲਈ ਪਟਿਆਲਾ ਤੋਂ ਲਾਪਰੇ ਸਿੰਘ ਖੁਸ਼ੀਪੁਰ ਦੀ ਰਿਪੋਰਟ ਅ ਪ੍ਰਜ ਬੱਚੇ ਕੋ ਸਕੂਟਰੀ ਖੋਈ ਗਈ ਤੁਸੀਂ ਮੌਕੇ ਤੇ ਗਏ ਕੀ ਵੇਖਿਆ ਅਤੇ ਕੀ ਕਾਰਵਾਈ ਕੀਤੀ ਜਾਂਦੀ ਤੁਹਾਨੂੰ ਪਤਾ ਲੱਗਾ ਸਾਗਰਪੁਰ ਐਵੇਂ ਪਾਸੇ ਮੋਟਰ ਦਾ ਨਾ ਫਟਕ ਲੱਗੇ ਉੱਪਰ ਕੋਈ ਹੈ ਤਿੰਨ ਨੰਨ ਸੱਤ ਨੰਨ ਜੁਆਣਾ। ਅਈ ਮੌਕਾ ਵੇਹਾਂ ਆ। ਬਸ ਬੰਦਿਆਂ ਦੀ ਕਲਾਸ ਕਰਦੇਵੇਂ। ਹੋ ਸਗੀ ਸ਼ਾਮਾਂ ਤੱਕ ਕਬਰ ਕਰ ਲਾਂਗੇ। ਕੀ ਦੱਸਿਆ ਬੱਚੇ ਨੇ ਉਹ ਲੋਹੇ ਹਾਰ ਵੀ ਸੀ? ਨਹੀਂ ਹਾਰ ਤੇ ਬਲੋਂ ਤੇ ਨਹੀਂ ਦੱਸਿਆ ਕੋਈ। ਉਹ ਲੈਟਰ ਲੁੱਟਰ ਹੋਣਾ ਜਗੋਂ ਨਾਲ ਉਹ ਫਟਿਆ ਖੜਾ। ਹੂੰ। ਹੋਰ ਨਹੀਂ ਕੋਈ ਚੀਜ਼ ਆ ਗਈ। ਤੇ ਇਸ ਤਰ੍ਹਾਂ ਜੁੜਾ ਉਹ ਲੈਟਰ ਆ ਕੇ ਪਿਸਤਲ ਆ ਉਹ ਦੱਸਣਾ ਨਾ। ਇਹ ਬੱਚੇ ਹੀ ਦੱਸਿਆ ਬਾਅਦ ਚ ਉਹ ਲੈਟਰ ਸੀ ਉਹਦੇ ਕੋਲ। ਨਹੀਂ ਬੱਚੇ ਨੇ ਦੱਸਿਆ ਬੱਚੇ ਨੇ ਨਾ ਪਿਸਤਲ ਬਾਕੀ ਵੇਖ ਲੈਣਾ ਕਲੀਅਰ ਕਰਕੇ ਉਹ ਪਿਸਤਲ ਦਾ। ਆ। ਕਿਹੜਾ ਨਾ ਪ੍ਰਕਾਸ਼ ਹੈ ਪ੍ਰਕਾਸ਼ੀ ਕੀ ਕਰਦੇ ਹੋ ਤੁਸੀਂ ਉਹ ਕੀ ਹੋਇਆ ਬੇਟਾ ਇਹ ਮੇਰਾ ਇੱਥੇ ਲੱਗੇ ਨਾ ਸਾਡੇ ਘਰ ਦੇ ਲੱਗੇ ਦੁੱਧ ਦੀ ਡੇਰੀ ਆ ਠੀਕ ਆ ਉਹ ਇਥੋਂ ਜਸਟ ਨਿਕਲ ਕੇ ਤੇ ਦੁੱਧ ਲੈਣੇ ਘਰ ਦੇ ਲੱਗੇ ਗਿਆ ਉੱਥੇ ਨਾਲ ਇੱਕ ਕਰਿਆਨੇ ਦੀ ਸ਼ਾਪ ਆ ਬਰੈਡ ਲੈਣ ਗਿਆ ਤੇ ਨਾਲੇ ਦੁੱਧ ਵੀ ਲੈਣ ਜਾਂਦਾ ਉਹ ਡੇਲੀ ਜਾਂਦਾ ਤੇ ਬਿਲਕੁਲ ਇੱਕ ਕਿਲਾ ਹਟਵਾ ਸਾਡਾ ਘਰ ਆ ਉਤੋਂ ਬਸ ਇਹ ਨਿਕਲਿਆ ਸਕੂਟਰੀ ਲੈ ਕੇ ਤਿੰਨ ਮੁੰਡੇ ਆਏ ਆ ਜੋ ਇਹਨੇ ਦੱਸਿਆ ਕਿ ਤਿੰਨ ਜਣੇ ਆਏ ਉਹਨਾਂ ਨੇ ਇੱਕ ਨਾ ਪਿਸਤਲ ਵਿਖਾਇਆ ਨੂੰ ਕਹਿੰਦੇ ਸਕੂਟਰੀ ਤੋਂ ਉਤਰ ਜਾ ਹੁਣ ਤੇਰਾ ਕੋਈ ਕੰਮ ਨਹੀਂ ਤੇ ਬਸ ਜੀ ਇਹ ਉਤਰ ਗਿਆ ਇਹਨੇ ਸਕੂਟਰੀ ਦਿੱਤੀ ਹੈ ਘਰ ਆ ਗਿਆ ਨਾਲ ਉਸੇ ਵੇਲੇ 1 ਮਿੰਟ ਦੀ ਦੂਰੀ ਤੇ ਸਾਡਾ ਘਰ ਹੈ ਜਿੱਥੋਂ ਕੋਈ ਕੀ ਲੱਗਦਾ ਕਿ ਕੌਣ ਹੋ ਸਕਦਾ ਜਾਂ ਲੱਗ ਕੇ ਪਹਿਲਾਂ ਵੀ ਇਹੋ ਜਿਹਾ ਮਾਹੌਲ ਹੈ ਹਾਂ ਜੀ ਫਿਲਹਾਲ ਤੇ ਵਾਰਦਾਤਾਂ ਸਾਡੇ ਫਟਕ ਦੇ ਲਾਗੇ ਹੁੰਦੀਆਂ ਰਹੀਆਂ ਨੇ ਤੇ ਪੁਲਿਸ ਵੀ ਇੱਥੇ ਦੂਜੇ ਤੀਜੇ ਦਿਨ ਆਣ ਕੇ ਖਲੋਤੀ ਰਾਤ ਕਿ ਵਾਰਦਾਤ ਨਾ ਹੋਏ ਪਰ ਹੁਣ ਫਿਰ ਵੀ ਵਾਰਦਾਤਾਂ ਜਿਹੜੀਆਂ ਕੰਟੀਨਿਊ ਹੋ ਰਹੀਆਂ ਨੇ ਬੱਚੇ ਤੇ ਕੀ ਖਲਾਫ ਨਸ਼ਿਆਂ ਦੀ ਵਜ੍ਹਾ ਹਾਂ ਬੱਚਾ ਵੇਖੋ ਜੀ ਡਰ ਤੇ ਜਾਂਦਾ ਹੀ ਹੈ ਬੱਚਾ ਤੇ ਛੋਟਾ ਹੀ ਹੈ ਜੀ ਪੁਲਿਸ ਕੰਪਲੀਟ ਕਰ हां जी पुलिस कंप्लेनट पुल है पुलिस वाले नु ਕਰਤੀ ਹੈ ਇਨਫੋਰਮੇਸ਼ਨ ਜੀ ਜਾ ਰਹੇ ਹਾਂ ਉੱਥੇ ਥਾਣੇ ਜਾ ਰਹੇ ਹਾਂ ਬਾਕੀ ਗੱਲ ਕਰਦੇ ਹਾਂ ਉਹਨਾਂ ਨਾਲ ਜਾ ਕੇ ਅੰਤਰਪ੍ਰੀਤ ਸਿੰਘ ਅੰਤਰਪ੍ਰੀਤ ਕਿੱਥੇ ਰਹਿੰਦੇ ਹੋ ਤੇ ਕਿਹੜੀ ਕਲਾਸ ਪੜ੍ਹਦੇ ਹੋ ਮੈਂ 8th ਚ ਪੜ੍ਹਦਾ ਸਾਗਰਪੁਰ ਰਹਿੰਦੇ ਹਾਂ ਕੀ ਹੋਇਆ ਕੀ ਹੋਇਆ ਕਿ ਮੈਂ ਜਾਂ ਰਿਹਾ ਸੀ ਦੁਕਾਨ ਤੇ ਤੇ ਘਰ ਵਾਪਸ ਆ ਰਿਹਾ ਸੀ ਉਦੋਂ ਤਿੰਨ ਜਣੇ ਆਏ ਆ ਪ્લેਟਨਾ ਮੋਟਰਸਾਈਕਲ ਤੇ ਤੇ ਮੈਨੂੰ ਰਿਵੋਲਵਰ ਦਿਖਾਇਆ ਤੇ ਸਕੂਟਰੀ ਖੋਕੇ ਲੈ ਗਏ ਹਾਂ ਹਾਂ ਜੀ ਕਿੱਥੇ ਗਏ ਸੀ ਤੇ ਕੀ ਕਰ ਰਹੇ ਸੀ ਮੈਂ ਆਪਣਾ ਸਮਾਨ ਲੈਣ ਗਿਆ ਸੀ ਬ्रेड ਲੈਣ ਗਿਆ ਹਾਂ ਹਾਂ ਜੀ ਕੀ ਕੀਤਾ ਉਹਨਾਂ ਨੇ ਉਹਨਾਂ ਨੇ ਕਹਿ ਕੇ ਉਤਰ ਜਾਣ ਤੋਂ ਹਾਂਜੀ ਉਹ ਬੰਦੇ ਤੇ ਨਾ ਨਹੀਂ ਨਹੀਂ ਕਿ ਸਰਦਾਰ ਹੈ ਅ ਮੂ ਨਹੀਂ ਅੱਛਾ ਤੇ ਨਹੀਂ ਹਾਂਜੀ ਹੱਥ ਚ ਹੋਰ ਕੁਝ ਨਹੀਂ ਹੈ ਨਾ ਉਹਦਾ ਕੋਈ ਮੋਟਰਸਾਈਕਲ ਦਾ ਨੰਬਰ ਨੋਟ ਕੀਤਾ ਹਾਂਜੀ ਕੀਤਾ ਪੀਪੀ06 ਐਚ ਐਫ 6848 ਕਿੰਨੀ ਤੇਜ਼ ਹੈ ਕਿੰਨੀ ਤੇ ਆਏ ਤੇ ਮੇਰੇ ਵੱਲ ਥੋੜੀ ਸਪੀਡ ਚ ਹੀ ਤੇ ਪਰ ਗਏ ਬੜੀ ਸਪੀਡ ਚ ਕੀ ਲੱਗਾ ਉਹ ਤੋਂ ਜਦੋਂ ਤੱਕ ਉਹਨਾਂ ਨੇ ਖਿਲਾ ਰਿਆ ਕਿਉਂ ਖਿਲਾ ਰਿਆ ਕਿ ਤੱਕ ਲਾਰੇ ਕੋਈ ਸਮਝ ਆਈ ਤੁਹਾਨੂੰ ਹਾਂਜੀ ਉਹਨਾਂ ਨੇ ਬਸ ਖਿਲਾ ਰਿਆ ਅੱਗੇ ਮੋਟਰਸਾਈਕਲ ਲਾ ਲਿਆ ਇਤਰਾ ਕਰਕੇ ਤੇ ਫਿਰ ਆnde ਉੱਤਰ ਹੁਣ ਤੋਂ ਹਾਂਜੀ ਕਿਸੇ ਕੋਲ ਹਥਿਆਰ ਹੈਗਾ ਸੀ ਕਿਸੇ ਕੋਲ ਹੈਗਾ ਹੀ ਕਿੰਨੇ ਚ ਲੈ ਕੋ ਉਹ ਐਕਟਿਵ ਹੋ ਕੇ ਲੱਗੇ ਫਿਰ ਤੁਸੀਂ ਕੀ ਕੀਤਾ ਜੇ ਮੈਂ ਘਰ ਆ ਗਿਆ ਹਾਂਜੀ ਫਿਰ ਮੈਂ ਦੱਸਿਆ ਮਾਂ ਨੂੰ ਤੇ ਫਿਰ ਮम्मा ਨੇ ਪਾਪਾ ਨੂੰ ਦੱਸਿਆ